ਹੈ, ਉਹਨਾਂ ਚੋਂ ਇੱਕ ਸੰਬੋਧਨ ਕਰ ਰਿਹਾ ਕਿ ਅਸੀਂ ਰੂਸ ਆਏ ਸੀ, ਕੋਈ ਘੁੰਮਣ ਆਇਆ ਸੀ, ਕੋਈ ਰੁਜ਼ਗਾਰ ਦੀ ਤਲਾਸ਼ 'ਚ ਆਇਆ ਸੀ, ਕੋਈ ਕੰਮ ਕਰਨ ਲਈ ਆਇਆ ਸੀ, ਸਾਨੂੰ ਜਬਰੀ ਹਥਿਆਰ ਫੜਾ ਦਿੱਤੇ ਗਏ, ਰਫਲਾਂ ਚੁਕਾ ਦਿੱਤੀਆਂ ਗਈਆਂ ਤੇ ਰੂਸ ਯੂਕਰੇਨ ਦੀ ਜੰਗ ਦੇ ਵਿੱਚ ਸਾਨੂੰ ਮਰਨ ਲਈ ਉਤਾਰ ਦਿੱਤਾ ਗਿਆ। ਚਾਰ ਮੌਤਾਂ ਦੀ ਖਬਰ ਆ ਚੁੱਕੀ ਹੈ ਭਾਰਤ, ਜਿਨ੍ਹਾਂ ਚੋਂ ਪੰਜਾਬ ਦਾ ਅੰਮ੍ਰਿਤਸਰ ਦਾ ਇੱਕ ਤੇਜਪਾਲ ਨਾਂ ਦਾ ਨੌਜਵਾਨ ਵੀ ਹੈ। ਚਾਰ ਮੌਤਾਂ ਦੀ ਖਬਰ ਸਰਕਾਰੀ ਪੁਸ਼ਟੀ ਹੈ, ਜਿਨ੍ਹਾਂ ਚੋਂ ਇੱਕ ਪੰਜਾਬ ਦਾ ਨੌਜਵਾਨ ਤੇਜਪਾਲ ਵੀ ਹੈ। ਪਰ ਅਜੇ ਦੋ ਸੌ ਤੋਂ ਵੱਧ ਨੌਜਵਾਨ ਅਜੇ ਵੀ ਜੰਗ 'ਚ ਉਤਾਰੇ ਹੋਏ ਨੇ, ਸੱਤਰ ਉਹਨਾਂ 'ਚ ਪੰਜਾਬ ਦੇ ਨੇ। ਪੰਜਾਬ ਦਾ ਇੱਕ ਨੌਜਵਾਨ ਵੀਹ ਸੌ ਤੇਈ 'ਚ ਜਾਂਦਾ, ਉਹਨੂੰ ਨਹੀਂ ਪਤਾ ਸੀ ਕਿ ਜਿਸ ਖੇਤਰ 'ਚ ਉਹਨੂੰ ਟੈਕਸੀ ਵਾਲਾ ਘੁਮਾਉਣ ਲੈ ਕੇ ਜਾ ਰਿਹਾ, ਉੱਥੇ ਪਾਸ ਉੱਥੇ ਵੱਖਰਾ ਵੀਜ਼ਾ ਲੱਗਦਾ, ਉੱਥੇ ਜਾ ਕੇ ਉਹਦਾ ਲੈਣ ਦੇਣ ਨੂੰ ਲੈ ਕੇ ਵਿਵਾਦ ਹੁੰਦਾ ਤੇ ਉਹ ਪੁਲਿਸ ਨੂੰ ਇਤਲਾਹ ਕਰ ਦਿੰਦਾ ਟੈਕਸੀ ਵਾਲਾ, ਤੇ ਉਹ ਫੜ ਲਿਆ ਜਾਂਦਾ ਤੇ ਪੁਲਿਸ ਉਹਨੂੰ ਸਲਾਖਾਂ ਪਿੱਛੇ ਲੈ ਜਾਂਦੀ ਹੈ। ਉਸ ਤੋਂ ਬਾਅਦ ਫੌਜ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਫੌਜ ਸ਼ਰਤ ਰੱਖਦੀ ਹੈ ਕਿ ਜਾਂ ਤਾਂ ਇੱਕ ਸਾਲ ਲਈ ਜੰਗ ਦੇ ਮੈਦਾਨ 'ਚ ਆ ਜਾ, ਨਹੀਂ ਦਸ ਸਾਲ ਲਈ ਅੰਦਰ ਰਹਿ ਲੈ, ਤੇ ਉਹ ਹਥਿਆਰ ਚੱਕਦਾ ਹੈ। ਸੋ ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਪੰਜਾਬ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਭਾਰਤ ਦੇ ਵਿਦੇਸ਼ ਮੰਤਰਾਲੇ ਨਾਲ ਰਾਬਤਾ ਕਰੋ, ਰੂਸ ਦੇ ਵਿੱਚ ਭਾਰਤੀ ਕੌਂਸਲ ਜਨਰਲ ਨਾਲ ਰਾਬਤਾ ਕਰੋ, ਰੂਸ ਸਰਕਾਰ ਨਾਲ ਰਾਬਤਾ ਕਰੋ, ਤਾਂ ਕਿ ਇਹ ਜ਼ਿੰਦਗੀਆਂ ਘਰੇ ਪਰਤ ਸਕਣ ਤੇ ਜਿਹੜੇ ਘਰੇ ਮਾਪੇ ਜਿੰਦਾ ਜੀ ਲਾਸ਼ਾਂ ਬਣੇ ਨੇ ਉਹਨਾਂ।